ਇਹ ਹੋ ਗਈਆਂ ਵਧਾਈਆਂ, ਆਪਣੇ ਨੌ ਦਿੱਤੇ ਤੇ ਬਾਈ, ਇੱਕ ਮਰ ਗਈ ਤੀ ਕੁੱਤੀ ਤੇ ਬਾਕੀ ਅੱਠ ਐਨ ਸਹੀ ਸਲਾਮਤ ਆ। ਤਿੰਨ। ਹਾਂਜੀ ਬਾਈ, ਆਪਾਂ ਨੂੰ ਬਾਈ ਬਹੁਤ ਬੰਦੇ ਪੁੱਛੀ ਜਾਂਦੇ ਹੁੰਦੇ ਆ ਨਾ ਵੀ ਕੋਈ ਐਸਾ ਹੈਗਾ ਬਾਈ, ਜ਼ਮੀਨ ਜਮੂਨ ਦਵਾ ਦਿਓ, ਆਪਣੇ ਏਰੀਏ 'ਚ ਦਵਾ ਦਿਓ, ਕਿਤੇ ਦਵਾ ਦਿਓ, ਕਿਉਂਕਿ ਆਪਾਂ ਨੇ ਬਾਈ ਇਹੋ ਜਿਹੇ ਕੰਮ 'ਚ ਆਪਾਂ ਬਹੁਤਾ ਕਦੇ ਪਏ ਨਹੀਂ ਹੈਗੇ, ਹੈ ਨਾ। ਤੇ ਆਪਣੇ ਏਰੀਏ 'ਚ ਤਾਂ ਵੈਸੇ ਜ਼ਮੀਨਾਂ ਇੰਨੀਆਂ ਵਿਕਾਊ ਹੈ ਨਹੀਂ, ਇਕੱਠੇ ਟੱਕ ਨਹੀਂ ਹੈਗੇ। ਦੂਜਾ ਕੋਈ ਪਲਾਟਾਂ ਪਲੂਟਾਂ ਵਾਲਾ ਕੰਮ ਨਹੀਂ ਹੈਗਾ ਆਪਣਾ ਕੋਈ, ਨਾ ਕੋਈ ਪਿੰਡ ਦਾ, ਨਾ ਕੋਈ ਆਪਣੀ ਜਾਣ ਪਛਾਣ ਦਾ। ਤੇ ਇੱਕ ਬਾਈ ਦਾ ਆਪਣੇ ਨਾਲ ਕੰਟੈਕਟ ਹੋਇਆ ਤਾਂ ਉਹ ਆਪਣਾ ਵੀਡੀਓ ਵੀ ਦੇਖਦਾ, ਤੇ ਉਹਨਾਂ ਨੇ ਬਾਈ ਆਪਾਂ ਨੂੰ ਕਿਹਾ ਤਾਂ ਵੀ ਬਾਈ ਜੇ ਕਿਸੇ ਨੇ ਜ਼ਮੀਨ ਖਰੀਦਣੀ ਆ ਜਾਂ ਵੇਚਣੀ ਆ ਜਾਂ ਫਿਰ ਪਲਾਟ ਲੈਣੇ ਆ ਜਾਂ ਫਿਰ ਕੋਈ ਹੋਰ, ਹੈ ਨਾ, ਉਹ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਆ ਬਾਈ, ਬਹੁਤ ਸਾਫ਼ ਸੁਥਰਾ ਕੰਮ ਕਰਦੇ ਆ, ਹੈ ਨਾ। ਤੇ ਉਹਨਾਂ ਦਾ ਏਰੀਆ ਹੈਗਾ ਬਾਈ ਮੋਗਾ, ਘਰਾਂ ਬਿਠਾ ਕੇ ਸੌਦਾ ਕਰਦੇ ਆ ਸਾਰੇ ਕਾਸੇ ਦਾ, ਤੇ ਦੋਨੇ ਪਾਰਟੀਆਂ ਆਹਮੋ ਸਾਹਮਣੇ ਬਹਿੰਦੀਆਂ ਬਾਈ, ਬਹਿ ਕੇ ਸੌਦਾ ਕਰਾਉਂਦੇ ਆ। ਤੇ ਬਾਕੀ ਬਹੁਤ ਜ਼ਿਆਦਾ ਸਾਫ਼ ਸੁਥਰਾ ਉਹਦਾ, ਬਹੁਤ ਜ਼ਿਆਦਾ ਹੀ ਪੁਰਾਣਾ ਕੰਮ ਆ। ਘਰਾਂ ਨਹੀਂ ਕੋਈ ਆਪਣੇ ਘਰ ਦਾ ਭੇਤ ਨਹੀਂ ਪਾਉਂਦਾ, ਘਰ ਦੇ ਵਿੱਚ ਬਿਠਾ ਕੇ ਆਪਣੇ ਸਾਰੇ ਆਹਮੋ ਸਾਹਮਣੇ ਬਿਠਾ ਕੇ ਤੇ ਦੋਨੇ ਪਾਰਟੀਆਂ ਦੇ 1-1% ਲੈਂਦੇ ਆ ਉਹ। ਤੇ ਉਹਨਾਂ ਦੀ ਆਪਾਂ ਨੇ ਵੀਡੀਓ ਪਾਉਣੀ ਸੀ ਬਾਈ, ਕਿੰਨੇ ਦਿਨ ਹੋ ਗਏ ਪਈ ਨਹੀਂ ਹੈਗੀ, ਖਾਸੇ ਦਿਨ ਦੀ ਆਪਣੇ ਕੋਲ ਵੀਰੇ ਇਹਨਾਂ ਨੇ ਗੱਲ ਕਰੀ ਵੀ ਤੀ, ਤੇ ਉੱਦਣ ਆਪਾਂ ਤੇ ਬਲੌਗ ਨਹੀਂ ਬਣਿਆ ਹੈਗਾ। ਤੇ ਉਹਨਾਂ ਦਾ ਬਾਈ ਮੋਗਾ ਜ਼ਿਲ੍ਹਾ ਹੈ, ਤੇ ਲੁਧਿਆਣਾ, ਬਰਨਾਲਾ ਤੇ ਬਠਿੰਡਾ ਤੇ ਮੋਗਾ, ਇਹ ਤਿੰਨੇ ਚਾਰੇ ਏਰੀਆ 'ਚ ਬਾਈ ਉਹ ਜ਼ਮੀਨ ਦਾ ਕੰਮ ਕਰਦੇ ਆ, ਵੇਚਣ ਤੇ ਖਰੀਦਣ ਦਾ। ਤੇ ਜੇ ਬਾਈ ਤੁਸੀਂ ਵੀ ਕੰਟੈਕਟ ਕਰ ਲਿਓ, ਹੈ ਨਾ, ਸਕਰੀਨ ਤੇ ਤੁਹਾਨੂੰ ਨੰਬਰ ਵੀ ਚੱਲਦਾ ਦਿਖਦਾ। ਤੇ ਬਾਕੀ ਕੋਈ ਵੀ ਜਾਣਕਾਰੀ ਲੈਣੀ ਆ ਨਾ, ਤੁਸੀਂ ਉਹਨਾਂ ਤੋਂ ਲੈ ਸਕਦੇ ਆ, ਉਹਨਾਂ ਨਾਲ ਗੱਲ ਕਰ ਲਿਓ ਤੁਸੀਂ। ਬਹੁਤ ਬਾਈ ਸਾਫ਼ ਸੁਥਰਾ ਕੰਮ ਆ, ਕਿਉਂਕਿ ਆਪਾਂ ਨੇ ਵੀ ਬਾਈ ਬਾਈਆਂ ਨਾਲ ਗੱਲ ਕਰੀ ਆ ਤੇ ਗੱਲ ਇਹ ਦੱਸ ਦਿੰਦੀ ਆ ਬਾਈਆਂ ਦੀ ਵੀ ਹਾਂ ਕਿਵੇਂ ਦੀ ਆ। ਬਾਕੀ ਤੁਸੀਂ ਆਪਣੀ ਪੂਰੀ, ਹੈ ਨਾ, ਤਸੱਲੀ ਕਰ ਸਕਦੇ ਹੋ ਉਹਦੇ ਨਾਲ ਗੱਲ ਕਰਕੇ, ਹੈ ਨਾ। ਬਾਕੀ ਜਿੰਨੀ ਆਪਣੇ ਕੋਲ ਜਾਣਕਾਰੀ ਆ ਨਾ, ਕੋਈ ਵੀਰ ਖਰੀਦਣਾ ਚਾਹੁੰਦਾ ਜਾਂ ਵੇਚਣਾ ਚਾਹੁੰਦਾ, ਤੁਸੀਂ ਕੰਟੈਕਟ ਕਰ ਲਿਓ ਬਾਈ ਉਹਦਾ ਨਾਲ। ਬਹੁਤ ਜ਼ਿਆਦਾ ਵਧੀਆ ਕੰਮ ਆ ਉਹਦਾ ਦਾ, ਤੇ ਇੱਕ ਨੰਬਰ ਕੰਮ ਆ। ਦੋਨਾਂ ਪਾਰਟੀਆਂ ਤੋਂ 1-1% ਉਹ ਲੈਂਦੇ ਆ ਕਮਿਸ਼ਨ। ਤੇ ਬਾਕੀ ਤੁਸੀਂ ਜ਼ਰੂਰ ਬਾਈ ਕੰਟੈਕਟ ਕਰ ਲਿਓ। ਬਹੁਤ ਤੁਹਾਡਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲਓ ਜੀ ਬਾਈ, ਘਰੇ ਵੀ ਚਾਲ ਵਾਲਾ ਹੋਰ ਲਿਆਂਦਾ ਆਪਾਂ ਨੇ ਸਿਸਟਮ ਹੈ, ਤਗੜੀ ਤੁਰਦਾ ਰੇਵੀਆ ਜਾਲ, ਮਿੰਟ ਚ ਪਹੁੰਚਾ ਦੇਣਾ ਇਹਨੇ ਖੇਤਾਂ 'ਚ।
ਮਿੰਟੋ ਮਿੰਟੀ।
ਸਾਡੇ ਇੱਧਰ।
ਜੀ ਮੇਰੇ ਵੱਲੋਂ ਵੀ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੱਲ ਤੁਰ ਪਾ।
ਤੁਰਦਾ ਦੇਖ ਲੈ ਕਿਆ ਘੈਂਟ।
ਰੇਵੀਆ ਜਾਲੇ ਬਹੁਤ ਸੋਹਣਾ ਤੁਰਦਾ। ਚੱਲ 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 ਪੁੱਤ ਸਿੱਧਾ। ਅੱਜ ਨਵਾਂ ਰਸਤਾ ਦਿਖਾ ਰਹੇ ਹਾਂ ਬਾਈ ਇਹਨੂੰ। ਤੇ ਪਹਿਲਾਂ ਆਪਾਂ ਬੂਟਿਆਂ 'ਚ ਉਹ ਪਾ ਕੇ ਆਏ ਹਾਂ, ਜਿਹੜਾ ਆਪਾਂ ਨੇ ਕਣਕ 'ਚ ਪਾਇਆ ਤਾ ਸਾਰੇ ਤੱਤ ਜੇ, ਉਹ ਥੈਲਾ ਪਾ ਜਾਂਦਾ ਹੁਣ। ਤੇ ਛੋਟੇ ਜਿਹੜੇ ਬੂਟੇ ਆ ਉਹਨਾਂ ਦੀ ਛੰਗਾਈ ਕਰਾਤੀ, ਉਹ ਵੀ ਆਪਾਂ ਨੇ ਛਿੱਟੀਆਂ ਅਜੇ ਪੰਜ ਦੇ ਘਰਾਂ ਛੱਡ ਕੇ ਆਉਂਦੀਆਂ।
ਪਹਿਲਾਂ ਆਪਾਂ ਕੱਖ ਕੁੱਖ ਲੈ ਆਈਏ। ਹੁਣ ਸਵੇਰ ਦਾ ਬਾਈ ਕੰਮ ਲੱਗਿਆ ਹੋਇਆ, ਘਰ ਦੇ ਗਏ ਵੇ ਤੇ ਸਾਰੇ ਹੀ ਜੱਗੇ ਨਾਲ ਵੱਲ ਤੇ ਵੀ ਉੱਧਰ ਦੇ ਪ੍ਰਧਾਨ ਨਾਲ ਵੱਲ ਵਿਆਹ ਹੈ ਬਾਈ।
ਮੈਂ ਵੀ ਗਿਆ ਤਾਂ।
ਪੰਚ ਵੀ ਜਾਇਆ ਆ। ਮੈਨੂੰ ਬਾਈ ਪੰਚ ਨੇ ਘਰੇ ਲਿਆ ਕੇ ਜਲੇਬੀ ਖਿਲਾਈ ਆ, ਰੋਟੀ ਤਾਂ ਅਜੇ ਖਾ ਨਹੀਂ ਹੋਈ ਸਵੇਰ ਦੀ।
ਹੁਣ ਚੱਲ ਭੁੱਖਾ ਬੈਠਾ ਨਾ ਵਿਚਾਰਾ।
ਤੇ ਹੁਣ 10 ਵੱਜ ਨਾ 10 ਹੋ ਗਏ, 1 ਵੱਜ 1:30 ਵੱਜ ਗਿਆ ਨਾ,
ਚੱਲੇ ਵਜਾਈ ਜਾਂਦਾ ਰਾਤ ਵਾਲੇ।
10 ਵਾਲੇ ਉਹ ਦਿਖੀ ਜਾਂਦਾ ਆ ਟਾਈਮ। ਤੇ ਜਿੱਦਾਂ ਹੀ ਬਾਈ ਕੰਮ ਲੱਗੇ ਪਿਆ ਕਰਨਾ, ਸਫਾਈਆਂ ਕਰੀਆਂ ਤੇ ਸਾਰੇ ਘਰਾਂ ਤੇ ਕੁੱਤੀ ਸੂਈ ਵੀ ਆ, ਉਹਨੂੰ ਬਾਹਰ ਕੱਢਿਆ, ਧੁੱਪ ਧੱਪ ਲਵਾਈ ਆ।
ਕਤੂਰੇ ਨੇ ਨੋ ਦਿੱਤੇ ਤੇ।
ਹੁਣ ਆਹ ਕੰਮ ਕਰ ਕਰਕੇ ਭੁੱਖ ਬਹੁਤ ਲੱਗ ਗਈ ਸਰਪੰਚ। ਮੈਂ ਤਾਂ ਸੋਚਦਾ ਮੈਂ ਚੱਲ ਆ ਕੇ ਦੇਖੂੰਗਾ ਰੋਟੀ।
ਜਿਉਂ ਜਿਉਂ ਦਿਨ ਬੜੇ ਹੁੰਦੇ ਭੁੱਖੇ ਲੱਗੀ ਜਾਂਦੀ ਆ।
ਮੈਂ ਰੋਟੀ ਵੀ ਨਹੀਂ ਖਾਧੀ ਸਵੇਰ ਦੀ, ਜੱਗਾ ਲਿਆ ਕੇ ਦਿੱਤੇ ਉਹਨੇ ਚਾਰ ਕੁ ਪਕੌੜੇ, ਉਹੀ ਖਾਧੇ ਆ ਬਸ। ਤੇ ਬਾਕੀ ਬਾਈ ਬੌਲਦ ਐਨ ਪੂਰਾ ਪਸੰਦ ਆ ਆਪਣੇ, ਤੇ ਭਾਣਜੇ ਨੇ ਦਿੱਤਾ ਆਪਾਂ ਨੂੰ ਬਾਈ ਗਿਫਟ।
ਕਹਿੰਦਾ ਗਿਫਟ ਆ, ਕਹਿੰਦਾ ਲੈ ਜਾਓ, ਕਹਿੰਦਾ ਫ੍ਰੀ ਚ।
ਹਾਂ, ਤੇ ਉਹਨਾਂ ਨੇ ਰੱਖਿਆ ਹੋਇਆ ਤਾਂ ਬਾਈ।
ਤੇ ਗੱਡੀ ਭੇਜ ਕੇ ਆਪ ਛੱਡ ਕੇ ਵੀ ਗਿਆ।
ਹਾਂ, ਗੱਡੀ
ਚੱਕਦਾ ਨਾ ਮੈਨੂੰ।
ਅਜੇ ਨਾ ਇਹ ਉੱਪਰਾ ਕਰੀ ਜਾਂਦਾ, ਦੇਖਿਆ ਨੇ ਆਉਂਦੇ ਹੋਏ ਦੇਖੀ ਗਿਆ ਜਿਹੜਾ ਫਲਸਫਾ ਸਾਹਿਬ ਨਾਲ, ਕਿਉਂਕਿ ਹਜੇ ਡਰਦਾ ਹੈ ਨਾ ਨਵੇਂ ਰਸਤੇ 'ਚ। ਫਿਰ ਵੀ ਵਧੀਆ ਆਇਆ ਤੁਰ ਰਿਹਾ, ਐਂ ਨਹੀਂ ਤੰਗ ਨਹੀਂ ਕਰਦਾ।
ਆਂਦੇ ਹੋਏ ਤਾਂ ਪਤਾ ਲੈ ਜਾਣਾ। ਫਿਰ ਵੀ ਐ ਤੰਗ ਨਹੀਂ ਕਰ ਰਿਹਾ ਵੀ, ਫਿਰ ਵੀ ਜਾ ਰਿਹਾ ਆਰਾਮ ਕੇ।
ਹਾਂ, ਵਧੀਆ ਜਾਂਦਾ। ਤੇ ਆਪਾਂ ਬਹੁਤਾ ਡਰਾਉਂਦੇ ਵੀ ਨਹੀਂ ਹੈਗੇ, ਮਾੜੀ ਮੋਟੀ ਐਂ ਛਿੱਟੀ ਲਾ ਦਈਦੀ ਆ।
ਵੀ ਜੋ ਬਹੁਤਾ ਜ਼ੋਰ ਕੇ ਛਿੱਟੀ ਦਾ ਦਬਕਾ ਵੀ ਨਹੀਂ ਰੱਖਣਾ।
ਛਿੱਟੀ ਨਾਲ ਆਪਾਂ ਨੇ ਕਿਹੜੇ ਭਜਾਉਣਾ ਇਹ, ਪਰ ਐਂ ਆ ਮਿੰਟੋ ਮਿੰਟੀ ਹੁਣ ਕੱਖ ਲਿਆਏ ਕਰਨੇ। ਹੁਣ ਮੈਂ ਅੱਗੇ ਮੋਟਰਸਾਈਕਲ ਲਿਆਉਣਾ, ਹੁਣ ਰੇੜੇ ਪਰ ਆਏ ਕਰਨਾ ਫਿਰ। ਮੈਨੂੰ ਤਾਂ ਬੜਾ ਨਜ਼ਾਰਾ ਆਉਂਦਾ ਹੈ, ਰੇੜੇ 'ਤੇ ਬਹਿ ਜਾ, ਬੰਨ੍ਹਦੇ ਉਰੇ ਰੱਸਾ।
ਮੈਂ ਜੱਗਾ ਮੇਰਾ ਦੱਸਾਂ ਕਿਆ ਕਰਿਆ ਕੱਲ? ਅਸੀਂ ਕੱਖ ਵੱਢਣ ਗਏ ਬਈ, ਜੱਗਾ ਮੇਰਾ ਸੌਂ ਗਿਆ, ਮੈਂ ਵੀ ਸੌਂ ਗਿਆ। ਰੇੜਾ ਜਿਹੜਾ ਰੇੜਾ ਦਾ ਪੈਪ ਜਿਹਾ ਹੁੰਦਾ, ਉਹਨੂੰ ਰੱਸੀ ਬੰਨ੍ਹਤੀ, ਬੋਲਦਾ ਆਪੇ ਜਾਈ ਗਿਆ ਸਿੱਧਾ ਹੀ ਸਿੱਧਾ।
ਬਹੁਤ ਨਜ਼ਾਰਾ ਆਉਂਦਾ ਹੈ ਰੇੜੇ, ਸਕੂਨ ਜਿਹਾ ਮਿਲਦਾ ਬਹੁਤ।
ਜਰਾ ਰੇੜਾ ਹਿੱਲਦਾ ਮਾੜਾ ਮੋਟਾ, ਉੱਪਰ ਨੂੰ ਦੇਖੀ ਉਹ ਆਸਮਾਨ, ਝੂਲੇ ਵਾਲਾ ਹੀ ਕੰਮ ਆਉਂਦਾ।
ਮੈਂ ਪਹਿਲਾਂ ਬਹੁਤ ਕੱਖ ਲਏ, ਮੈਂ ਇੱਧਰ ਜਾਣ ਕੇ ਬੀਜੇ ਕਰਦਾ ਤਾਂ ਆਰਾਮ ਨਾਲ ਲਾਉਣਾ, ਬੌਲਦ ਨੇ ਹੌਲੀ ਹੌਲੀ ਇੱਥੇ ਲੈ ਜਾਣੇ ਕੱਖ। ਚੱਲ ਹੌਲੀ, ਉਹ ਜ਼ਿਆਦਾ ਹੀ ਹੌਲੀ ਤੁਰਦਾ। ਉਹ ਪਤਾ ਕਿਆ ਹੈ, ਆਪਣੇ ਵਾਲਾ ਦੂਆ ਜਿਹੜਾ ਬੁੜਾ ਹੋ ਗਿਆ ਇੱਕ, ਉਹਦੇ ਹੁਣ ਨੱਥ ਨਹੀਂ ਪਾਉਂਦੇ ਹੈਗੇ, ਨੱਥ ਜ਼ਖਮ ਹੋਈ ਜਾਂਦਾ ਨੱਕ 'ਚ, ਤਾਂ ਕਰਕੇ ਕੀੜੇ ਪੈ ਗਏ ਤੇ ਇੱਕ ਵਾਰੀ। ਫਿਰ ਹੁਣ ਮੈਂ ਨਾ ਤਾਂ ਹੀ ਬੌਲਦ ਬਦਲਿਆ, ਮੈਂ ਕਿਹਾ ਉਹਨੂੰ ਚੱਲ ਹੁਣ ਘਰਾਂ ਸੇਵਾ ਕਰੀ ਜਾਣੀ ਉਹਦੀ, ਖਾਈ ਜਾਊਂਗਾ ਹੁਣ।
ਮਾੜਾ ਮੋਟਾ ਊਂ ਲਿਆ ਕਰਨਾ।
ਕਿਤੇ ਲੈ ਗਏ, ਵੈਸੇ ਤਾਂ ਲੋੜ ਹੀ ਨਹੀਂ ਹੁਣ, ਇਹੀ ਬਥੇਰਾ ਆਪਾਂ ਨੂੰ। ਸਰਪੰਚ ਚੱਲ ਤੇ ਰਹੀ ਵੀ ਚੱਲ ਤੁਰ ਕੇ ਦਿਖਾ ਚੱਲ।
ਐ ਵੀ ਨਹੀਂ ਹੈਗਾ ਕਿਤੇ ਹੁਣ, ਐ ਵੀ ਨਹੀਂ ਹੈਗਾ ਕਿਤੇ ਉਹਨੂੰ ਰੇੜਾ ਭੁਲਾਏ ਦੇਣਾ ਵੀ ਰੇੜਾ ਹੈਗਾ ਵੀ ਤਾਂ ਸਾਡੇ ਕੋਲ।
ਆ ਦੇ ਰਹੀ ਵੀ ਚੱਲ ਤੁਰਦਾ ਹੈ।
ਹਾਂ, ਭੱਜਣ ਵਾਲਾ ਬੋਲਦਾ ਦੇਖ ਮਜਾਜਣਾ।
ਵਧੀਆ ਭੱਜਣ ਵਾਲਾ। ਪੰਜ ਰੋਕ ਇਹਨੂੰ, ਮਾੜਾ ਪਾਣੀ ਪੀ ਲਵਾਂ ਯਾਰ, ਮੂੰਹ ਸੁੱਕਿਆ ਪਿਆ ਮੇਰਾ ਤਾਂ।
ਮੈਂ ਫੜ ਕੇ ਖੜਾ।
ਨਾ ਬੈਠ, ਖਿੱਚ ਕੇ ਰੱਖਿਆ ਯਾਰ, ਜ਼ਿਆਦਾ ਵੀ ਨਾ ਖਿੱਚੀ ਕਰ।
ਆ ਮੋਟਰ, ਆ ਮੋਟਰ ਦਾ ਸਵਾਦ, ਜਿੱਥੇ ਮਰਜ਼ੀ ਰੋਕ ਕੇ ਪੀ ਲਓ ਪਾਣੀ, ਹਨਾ ਬਾਈ? ਆਹ ਬੋਲਦਾ, ਭੱਜਣੇ ਵਾਲਾ ਬੋਲਦਾ।
ਪਾਣੀ ਦੇਖ।
ਯਾਰ।
ਹੈ ਨੀ ਯਾਰ।
ਹਾਏ ਹਾਏ, ਹੁਣ ਮਾੜਾ ਚੈਨ ਜਿਹਾ ਆਇਆ। ਆ ਕੇ ਰੋਟੀਆਂ ਵੱਧੇਗਾ ਪਾਉਣ ਚੱਲ।
ਐਂ ਬਹਿ ਕੇ ਜਾਊ ਰਾਮ ਕੇ ਟੋਰ ਦੀ।
ਬਾਕੀ ਬਾਈ ਹੁਣ
ਆ ਬਾਕੀ ਉੱਧਰ ਪੂਲਰਾ ਸਾਈਡ ਵਿੱਚ।
ਵਿਆਹ 'ਚ ਵੀ ਸ਼ਾਮ ਨੂੰ ਜਾਉਂਗੇ ਤੇ ਹਜੇ ਜਾ ਕੇ ਹੁਣ ਅੱਜ ਦਾ ਵੈਸੇ ਪਲਾਨ ਹੈ ਨਹੀਂ ਤਾਂ ਬਲੌਗ ਬਣਾਉਣ ਦਾ। ਪੰਚ ਟਲਿਆ ਨਹੀਂ, ਕਹਿੰਦਾ ਬਲੌਗ ਬਣਾਉਣਾ।
ਮੈਂ ਕਿਹਾ ਮੈਂ ਕਹਿੰਦਾ ਤਾਂ ਜੀ ਬਲੌਗ ਬਣਾ ਕੇ ਛੱਡਣਾ, ਇਹ ਕਹਿੰਦਾ ਬਣਾਉਣਾ ਨਹੀਂ।
ਫਿਰ ਆਏ ਆ ਪੰਜ ਚੱਕਰ ਆਏ ਪੈਂਦਾ, ਹੁਣ ਜਾ ਕੇ ਫੇਰ ਕੰਮ ਕਰਨੇ ਆ। ਹੁਣ ਡੈਡੀ ਨਹੀਂ ਤਾਂ ਤੈਨੂੰ ਪਤਾ ਹੈ ਨਹੀਂ ਘਰ, ਉੱਧਰ ਹੀ ਆ ਸਾਰੇ।
ਦੇਖ ਤਾਂ ਸਹੀ, ਲੱਗਦਾ ਪਤਾ।
ਆਉਂਦਾ ਨੀ ਯਾਰ।
ਨਜ਼ਾਰਾ ਆਉਂਦਾ। ਐ ਉੱਪਰ ਨੂੰ ਦੇਖ ਕੇ ਜਾਓ ਜੀ, ਐ ਉੱਪਰ ਨੂੰ ਦੇਖ ਕੇ ਜਾਵੇ।
ਉਹ ਦੂਆ ਬੋਲਦਾ
ਫੇਰ ਦੂਆ ਬੋਲਦਾ ਮਟਕ ਮਟਕ ਕੇ ਜਾਂਦਾ।
ਰੇਵੀਆ ਚਾਲ ਨਹੀਂ ਤੋਰੇ ਕਰਦੇ ਧੂਰੀ
ਉਹਨੇ ਲਾ ਦੇਣਾ 2 ਘੰਟੇ। ਇਹ ਵੈਸੇ ਵੀ ਬਾਈ ਇਹ ਭੱਜਣੇ ਵਾਲਾ ਬੋਲਦਾ ਜਵਾਨ ਆ, ਉਹ ਤਾਂ ਆਪਣੇ ਵਾਲਾ ਹੈਗਾ ਵੀ ਬੁੜਾ ਥੋੜਾ ਜਿਹਾ।
ਚੱਲ ਓਏ। ਆਉਂਦੇ ਦੂਏ ਤਰ੍ਹਾਂ ਭਜਾ ਕੇ ਨਾ ਭਗਾ ਭਗਾ ਸਿੱਟ। ਹਜੇ ਜਾ ਕੇ ਯਾਰ ਉਹ ਕਰਕੇ ਆਉਣਾ, ਮੁੱਛਾਂ ਮੱਥਾ ਪੇਸਟ ਕਰਾਈਏ, ਹੁਣ ਵਿਆਹ ਆ ਗਏ 2 3 ਹੈਂ, ਤੇਰੀਆਂ ਵੀ ਕਰਾ ਦਿੰਨੇ ਪਰਪਾ।
ਹਾਂ, ਮੇਰੀ ਮੁੱਛ ਹੀ ਨਹੀਂ ਹੈਗੀ ਆ।
ਚੱਲ ਜਾ ਬਾਈ, ਜਵੇ ਨੂੰ ਆਪਾਂ ਨੇ ਵਾਢਾ ਲਾਇਆ ਪਿਆ, ਹੁਣ ਇੱਕ ਕਿਆਰਾ ਦੋ ਘਰਾਂ ਪਾ ਲੈਣੇ, ਜਾਨੂੰ ਬਰਸੀਨ ਹੋ ਜਾਊਗਾ ਆਪਣਾ। ਤੇ ਹੁਣ ਜਿਹੜਾ ਨਵਾਂ ਗੰਨਾ ਵੱਢਿਆ ਉਹਦੇ ਬੀਜਣੀ ਆਪਾਂ ਨੇ ਮੱਕੀ ਬੱਟਾਂ ਪਰ।
ਜਿਹੜੀ ਆਪਾਂ ਨੇ ਇਹਨੂੰ ਫੀਡ ਪਾਈ ਤੀ ਉਹ ਹਾਜ਼ਮ ਨਹੀਂ ਹੋਈ ਨਾ,
ਉਹ ਡਰਦਾ ਹਜੇ, ਡਰਨੇ ਕਰਕੇ ਗੋਹਾ ਕੱਢੀ ਜਾਂਦਾ।
ਡਰਦਾ ਥੋੜਾ ਜਿਹਾ ਉਪਰੇ ਕਰਕੇ ਕਰਦਾ।
ਹਾਂ, ਉੱਪਰਾ ਕਰਕੇ।
ਹਜੇ 2-3 ਦਿਨ ਹੋਏ ਆ ਬਾਈ ਇਹਨਾਂ ਨੂੰ ਲਿਆ, ਬੋਲ ਤੋਂ ਲਿਆ ਇਹਨੂੰ।
ਚੱਲ ਗੇੜਾ ਡੈਡੀ ਨੇ ਕੱਲ ਦਵਾ ਤਾਂ ਦਿੱਤਾ ਤਾ, ਪਰ ਉੱਕੜਾ ਨਹੀਂ।
ਹਾਂ, ਉੱਕਣਾ ਨਹੀਂ ਦੇ ਹੁੰਦਾ ਜਿੱਕਣ ਜਿਹੜਾ ਕਿਸਾਨ ਉਹ ਕੱਖਾ ਕਦੇ ਹੁੰਦਾ, ਇੱਕ ਅੱਧੀ ਭਰੀ ਹੋਈ ਚਾਹੇ ਜਾਵੇ।
ਹਾਂ ਹੁਣ ਚੱਲ, ਇਹਦਾ ਮਾੜੀ ਛਿੱਟੀ ਦਿਖਾਏ ਤੇ ਹੀ ਭੱਜ ਲੈਂਦਾ, ਐ ਨਹੀਂ ਕਰਦਾ ਵੀ ਛਿੱਟੀ ਮਾਰਨੀ ਪੈਂਦੀ ਉਹਨੂੰ ਤਾਂ, ਜੋ ਜੋ ਮਰਜ਼ੀ ਕਰੀ ਜਾ ਉਹ ਨਹੀਂ ਤੁਰਦਾ, ਉਹਦਾ ਵਿਚਾਰੇ ਦੀ ਉਮਰ।
ਬਾਕੀ ਇਧਰ ਅੱਛਾ।
ਉਹ ਦੇਖ ਐਂ ਤੁਰਨਾ ਨਹੀਂ ਉਹਨੇ, ਜੇ ਕੱਖ ਦੇਖ ਲਏ ਸਿੱਧਾ ਕਣਕ ਦੇ ਵਿੱਚ ਨੂੰ ਇਹ ਹੁੰਦਾ ਸਿੱਧਾ ਨਾ ਰੁਕਦਾ ਵੇ, ਨੱਥ ਨਹੀਂ ਪਾਈ ਵੀ ਉਹਦੇ ਕਰਕੇ। ਤਾਂ ਫਿਰ ਹੁਣ ਬਦਲਿਆ ਕੰਮ। ਚਲੋ ਪਾਣੀ ਵੀ ਕੋਲੇ ਆਪਾਂ ਨੂੰ ਤਾਂ ਪੀਣ ਨੂੰ। ਉਹ ਤਾਂ ਇੱਧਰ ਮੁੜਨਾ, ਹਟ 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 ਹਟ, ਓਏ ਓਏ ਓਏ।
ਤਾਰੂੰਗਾ ਲੱਗਦਾ ਤੂੰ ਨਾ ਨਵੇਂ ਰੂਟ ਕਰਕੇ ਕਰਦਾ ਬਾਈ।
ਉਹ ਨਹੀਂ ਹਜੇ, ਹਟ
बेटा जी हमारी इधर मोटर है, इधर से जाना।
ਚੱਲ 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 ਪੁੱਤ ਓਏ ਓਏ, ਨਹੀਂ ਨਹੀਂ, ਵਿੱਚ ਨਹੀਂ ਵੜਨਾ।
ਵਿੱਚ ਨਹੀਂ ਵੜਨਾ ਤੂੰ ਵੀ ਹੁਣ ਦੂਏ ਬੋਲਦੇ ਨਹੀਂ ਕੰਮ ਕਰ ਲੱਗ ਜੂ। ਇਹਨਾਂ ਜਿਹੜੇ ਜੱਗਰਾਂ ਕੰਮ ਮਾਜਰਾ ਉਹ ਵੀ ਬਹੁਤ ਤੁਰਦਾ, ਪਰ ਉਹ ਤਾਂ ਖੂਰੀ ਵੱਜ ਜਾਣਾ। ਮੈਂ ਉਹਦੇ ਇੱਕ ਦਿਨ ਭਜਾਇਆ ਤਾਂ।
ਹਾਂ, ਉਹਦੇ ਖੂਨ ਨਿਕਲੇ ਉਹਦਾ, ਉਹਦੇ ਪੈਰ ਥੋੜੇ ਵਿੰਗੇ ਵਿਚਾਰੇ ਦੇ।
ਹਾਂ, ਮੈਂ ਭਜਾਇਆ ਉਹਨੂੰ।
ਉਹਦੀ ਵੀ ਉਮਰ ਬਹੁਤ ਆਏ ਤਾਂ, ਉਹਦੀ ਉਮਰ ਬਹੁਤ ਆ, ਪਰ ਬੱਚਾ ਬਹੁਤ ਤੇਜ਼ ਆ, ਉਹ ਵੀ ਹੱਥ ਨਹੀਂ ਲਾਉਣ ਦਿੰਦਾ, ਫੇਰ ਖਸਕਦਾ ਉਹ ਪੈਰ ਪਰ ਐ ਮਾਰੀ ਜਾਂਦਾ
ਹਾਂ, ਮੈਂ ਉਹਦੇ ਐ ਹੱਥ ਜਿਹਾ ਲਾ ਦਿੰਦਾ ਮਾੜਾ ਜਿਹਾ, ਸਿਰ ਪਿੱਠੀ ਪਰ ਰੱਖ ਦਿੰਦਾ, ਜਿਹਦੀ ਭੱਜ ਲੈਂਦਾ ਗੋਲੀ।
ਜਦੇ। ਹਾਂ, ਲੈ ਜਵਾ ਆਪਣਾ ਐਨ ਪੂਰਾ ਕਾਇਮ ਹੋ ਗਿਆ।
ਹਾਂ।
ਮੈਂ ਹਫਤਾ ਕੁ ਲੈ ਲੂ, ਹਫਤੇ ਕੁ ਦਾ ਵੱਡਾ ਵੱਡਾ ਲਾ ਦੇਣਾ।
ਵਾਢਾ।
ਫੇਰ ਵੇਚ ਦੇਣਾ। ਤੇ ਕਿਆਰਾ ਡੈਡੀ ਨੇ ਤਾਂ ਖਤਮ ਹੀ ਕਰਤਾ।
ਕਰਤਾ।
ਬੱਲੇ।
ਕਰਤਾ ਜੀ ਖਤਮ। ਹਾਂ, ਕਿਹੜਾ ਨਵਾਂ ਮੁੰਡਾ ਖੜਾ?
ਬੰਟੀ ਬੈਂਸ।
ਬੰਟੀ ਬੈਂਸ ਹੈ।
ਇਹਨੂੰ ਲੈ ਕੇ ਜਾਣਾ ਰੋਪਣ ਜਾਣਾ ਤਾਂ ਐਵੇਂ।
ਹਾਂ।
ਕਿੱਧਰ ਨੂੰ, ਕਿਹੜੇ ਨੂੰ ਲਾਈਏ ਵੱਢ ਫਿਰ?
ਗੱਲ ਵੀ ਜਿਹੜੇ ਨੂੰ ਲਾਣਾ।
ਕਿਆਰੇ ਨੂੰ ਲਾਈਏ ਕਿ ਇਹਨੂੰ ਲਾ ਲਈਏ? ਮੈਂ ਤਾਂ ਕਹਿੰਦਾ ਇਹਨੂੰ ਵੱਢ ਲੈਂਦੇ।
ਇਹਨੂੰ ਵੱਢ ਲਾਂਦੇ, ਕੋਈ ਕਰੇ ਜੇ ਉਹਨਾਂ ਨੇ ਵੀ ਲਾਣਾ ਹੋਇਆ ਵੱਢ, ਇਹਨੂੰ ਲਾ ਜੂਗਾ।
ਆ ਜਾ ਪੁੱਤ।
ਲਓ ਪੰਚ ਦੇਖ ਲਓ, ਉੱਧਰੋਂ ਪਿਆ ਆਪਣਾ ਮਾਲਸਾਂ ਲੱਗਿਆ ਵਾ ਕਰਨ ਦੀਆਂ, ਆਰਾਮ ਗੱਲ ਲੱਗਿਆ ਹੋਇਆ। ਧੁੱਪ ਸੇਕਦਾ ਆਪਣਾ ਟੌਰ ਨਾਲ। ਆ ਕੰਮ ਲੋਟ ਆ। ਆਪ ਦੱਸਦਾ ਵੀ ਆ ਫਿਰ ਵੀ ਇੱਥੇ ਖਾਜ ਕਰ ਮੇਰੇ ਆਹ ਜਦੇ ਪੈ ਜਾਂਦੇ ਲੈ। ਪਿਆ ਵੀ ਅੱਖਾਂ ਬੰਦ ਕਰੀਆਂ। ਦੇਖੇ ਦੇਖ। ਲੈ ਫੇਰ ਪੈ ਗਿਆ। ਲੈ।
ਨਾਲੇ ਦੰਦੀਆਂ ਵੱਢੀ ਜਾਂਦਾ ਉਹਦੇ।
ਹੁਣ ਖਾ ਖੂ ਕੇ ਦੇਖ ਲੈ ਕਿਆ ਕਰਦਾ ਬਾਈ।
ਹੈਂ? ਆਪਣਾ ਕੰਮ ਕਰਾ ਲਿਆ, ਹੁਣ ਕਿਆ ਇਹਨੇ ਤੇ ਲੈਣਾ?
ਆਪਣਾ ਕੰਮ ਕਰਾ ਲਿਆ, ਦਵਾਈ ਦਵਾਈ ਕਰਾ ਲਈ।
ਪੈ ਜਾਣਾ ਇਹਨੇ ਫੇਰ, ਹੱਥ ਫੇਰ ਰਹੀ ਆ। ਆ ਇਹ ਉੱਠਿਆ, ਇਹ ਉੱਠਿਆ।
ਆਈਆਂ ਉੱਡ ਜਾਏਗਾ।
ਹਾਂ, ਇਹ ਪਾਲਾ ਗਰਦਨ ਤੇ ਫੜ ਕੇ ਆ। ਇਹ ਪਿਆ, ਇਹ ਪਿਆ। ਇਹ।
ਦੰਦੀ ਵੱਢਦਾ। ਮਿਰਚ ਲਿਆਣੀ ਮੈਂ ਨਹੀਂ ਲਾਦਾ ਮੈਨੂੰ।
ਨਹੀਂ ਡਰਦਾ।
ਹਾਂਜੀ ਬਾਈ, ਤੇ ਆਪਣੇ ਬਾਈ 2-3 ਦਿਨ ਹੋ ਗਏ ਬਲੌਗ ਨਹੀਂ ਪਿਆ ਹੈਗਾ, ਬਣਾਇਆ ਪਿਆ ਤਾਂ ਆਪਣੇ ਕੋਲ ਵੀਡੀਓ। ਤੇ ਆਪਾਂ ਨੇ ਪ੍ਰਧਾਨਾਂ ਦੇ ਵਿਆਹ ਤਾਂ ਬਾਈ ਥੋੜ੍ਹਾ ਜਿਹਾ ਉੱਧਰ ਰਲਜੇ ਵੇ ਤੇ ਹੈ ਨਾ, ਤੇ ਤੁਹਾਨੂੰ ਜਿਵੇਂ ਦੱਸਿਆ ਆਪਾਂ ਘਰਾਂ ਤੇ ਫਿਰ ਸਾਰੇ ਘਰ ਦੇ ਹੀ ਗਏ ਵੇ ਤੇ। ਤੇ ਅੱਜ ਬਾਈ ਸਮਾਪਤੀ ਹੋਈ ਆ 31 ਤਰੀਕ ਨੂੰ, ਉਹਨਾਂ ਦੇ ਪਾਰਟੀ ਤੀ ਬਾਈ KS resort ਰੋਪੜੇ, ਤੇ ਉੱਥੇ ਸਿੰਗਰ ਸੁੰਗਰ ਵੀ ਲੱਗੇ ਹੋਏ ਤੇ ਉੱਥੇ ਅੱਜ ਜਾ ਹੋਇਆ। ਤੇ ਆਪਾਂ ਜਿੱਦਣ ਮੇਲ ਤਾਂ ਬਾਈ ਉੱਦਣ ਆਪਾਂ ਨੱਚੇ ਹੈ ਨਹੀਂ, ਬਸ ਆਪਾਂ 2 ਕੁ ਮਿੰਟ ਖੜ੍ਹੇ ਹਾਂ ਉੱਥੇ। ਫਿਰ ਉਹਦੇ ਬਾਅਦ ਅੰਮ੍ਰਿਤਸਰ ਨੂੰ ਹੱਛ ਵੀ ਨੇ ਜਾਂਦੇ ਹਾਂ ਮੱਸਿਆ ਨੂੰ ਮੱਥਾ ਟੇਕਣ, ਉਹ ਲੈ ਗਏ, ਕਹਿੰਦੇ ਚੱਲ ਚੱਲਦੇ ਹਾਂ। ਮੈਂ ਕਿਹਾ ਚਲੋ ਬਾਈ, ਹੁਣ ਨਾ ਤਾਂ ਆਪਾਂ ਕਰਦੇ ਨਹੀਂ ਹੈਗੇ, ਗੁਰੂ ਘਰ ਜਾਣਾ ਤਾਂ ਹੈ ਨਾ, ਅਤੇ ਉੱਥੇ ਮੱਥਾ ਟੇਕਣ ਲੰਘ ਗਏ। ਅਤੇ ਉੱਦਣ ਵਿਆਹ ਇੰਜੋਏ ਨਹੀਂ ਹੋਇਆ, ਅਤੇ ਅੱਜ ਪੂਰਾ ਇੰਜੋਏ ਕਰਕੇ ਆਏ ਹਾਂ ਬਾਈ ਵਿਆਹ। ਅਤੇ ਪਹਿਲਾਂ ਤਾਂ ਪ੍ਰਧਾਨਾਂ ਨੂੰ ਬਹੁਤ ਬਹੁਤ ਬਾਈ ਵਧਾਈਆਂ। ਅਤੇ ਬਾਕੀ ਸਕਰੀਨ ਪਰ ਫੋਟੋ ਵੀ ਚੱਲਦੀ ਆ ਬਾਈ, ਤੁਸੀਂ ਦੇਖ ਲਓ। ਪ੍ਰਧਾਨਾਂ ਦੇ ਨਾਲ ਜਾਂਦਿਆਂ ਨੇ ਪਹਿਲਾਂ ਫੋਟੋ ਫੂਟੋ ਕਰਾਈਆਂ ਸੀ। ਅਤੇ ਕੌਣ ਕੌਣ ਗਿਆ ਵਾ, ਵੈਸੇ ਤਾਂ ਆਪਣਾ ਸਾਰਾ ਪਿੰਡ ਹੀ ਟੋਟਲੀ ਹੋ ਗਿਆ ਵਾ ਤਾ ਉੱਥੇ। ਅਤੇ ਮੇਨ ਪਿੰਡ ਵਾਲਿਆਂ ਨੂੰ ਜਦ ਪਾਰਟੀ ਕਰੀ ਤੀ ਪ੍ਰਧਾਨਾਂ ਨੇ, ਅਤੇ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਬਾਈ। ਹੁਣ ਆਏ ਤੇ ਆ ਕੇ ਆਪਣੇ ਆਹ ਕੰਮ ਕਾਰ ਕਰੇ ਆ। ਅਤੇ ਉਹਦੇ ਬਾਅਦ ਆਹ ਹੁਣ ਘੋੜੀ ਘੂੜੀਆਂ ਨੂੰ ਬੰਨ੍ਹ ਕੇ ਹੀਰੇ ਨੂੰ ਵੀ ਘੁਮਾ ਕੇ ਲਿਆਇਆ। ਆਉਂਦੇ ਸਾਰੇ ਕੱਪੜੇ ਬਦਲ ਕੇ ਪਹਿਲਾਂ ਹੀਰੇ ਨੂੰ ਘੁਮਾਉਣ ਗਿਆ ਮੈਂ। ਅਤੇ ਬਾਕੀ ਤੁਹਾਨੂੰ ਬਾਈ ਨੂਰੀ ਦੇ ਬਹੁਤ ਫੋਨ ਆਉਂਦੇ ਤੇ ਬਾਈ ਨੂਰੀ ਦਾ ਵੀ ਸੂਪ ਹੀ ਕਿਵੇਂ ਆ, ਕਿਆ ਕੁਛ ਆ, ਅਤੇ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਹੁਣ। ਨਾਲੇ ਉਹਨੂੰ ਰੋਟੀ ਪਾਉਣੀ ਆ, ਆ ਜਾਓ।
ਇਹਦਾ ਕੌਲਾ ਪਿਆ ਤੇਰੇ। ਚੱਲ ਆ ਜਾ। ਹੈ ਪੰਚ।
ਹਾਂਜੀ।
ਆਇਆ ਵਿਆਹ ਤੇ ਨਜ਼ਾਰਾ ਪੰਚ ਨੂੰ ਵੀ ਬਾਈ ਲੈ ਕੇ ਗਏ ਤੇ ਪੰਚ ਵੀ ਕਰਕੇ ਆਇਆ enjoy ਪੂਰਾ।
ਹਾਂਜੀ। ਭਾਈ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਧਰ ਖੜਾ ਸਾਡਾ ਚੋਬਰ। 7 ਤਰੀਕ ਦੀ ਬਾਈ ਪੂਰੀ ਤਿਆਰੀ ਆ, 7।
ਚੋਬਰ ਕਰੰਟ। ਆ 2025 ਦੀ ਨਵੀਂ ਦੌੜ।
ਹਾਂ, ਪਹਿਲੀ ਦੌੜ ਆ। ਆਹ ਪਿਛਲਾ ਸੀਜ਼ਨ ਤਾਂ ਆਪਾਂ ਤੇ ਲੱਗਿਆ ਨਹੀਂ, ਐਤਕੀ ਦੇਖਾਂਗੇ, ਕੋਸ਼ਿਸ਼ ਕਰੂੰਗੇ ਵੱਧ ਤੋਂ ਵੱਧ ਬਾਈ ਸੀਜ਼ਨ ਲਾਵਾਂਗੇ, ਸੀਜ਼ਨ ਲਾਵਾਂਗੇ।
ਐਤਕੀ ਨੰਬਰ ਚਕਾਣਾ।
ਤੇ ਵਧੀਆ ਪੂਰਾ ਫਿੱਟ ਵੀ ਆ ਹੁਣ, ਤੇ ਪੂਰੀ ਮਿਹਨਤ ਬਾਈ ਚੱਲਦੀ ਆ ਆਪਣੇ ਵੱਲ। ਤੇ ਪਹਿਲਾਂ ਨਾਲੋਂ ਜ਼ਿਆਦਾ ਉੱਪਰ ਆ ਬਾਈ, ਪਹਿਲਾਂ ਥੋੜਾ ਜਿਹਾ ਲਿੱਸਾ ਹੁੰਦਾ ਤਾਂ ਉਹਦੇ ਕਰਕੇ ਹੁਣ ਪੂਰਾ ਐਨ ਫਿੱਟ ਰੱਖਿਆ ਹੋਇਆ।
ਬਾਕੀ ਹੀਰੇ, ਤੂੰ ਕੀ ਕਹਿੰਦੇ ਸੀ?
ਤੇ ਤੁਹਾਨੂੰ ਨੂਰੀ ਦੇ ਕਬੂਤਰ ਦਿਖਾ ਦਿੰਦੇ ਆ। ਜਾ ਅੱਛਾ, ਇੱਥੇ ਨੂੰ ਮਾਰ ਦੇ ਕੈਮਰਾ ਦੇ ਉਰੇ, ਮੈਂ ਦਿਖਾਵਾਂ ਪ੍ਰੋਪਰ। ਹਜੇ ਬਾਈ ਇਹਨਾਂ ਨੂੰ ਘੂਰਦੀ ਆ। ਆ ਲਓ ਜੀ, ਇਹ ਹੋ ਗਈਆਂ ਵਧਾਈਆਂ। ਆਪਣੇ 9 ਦਿੱਤੇ ਤੇ ਬਾਈ, ਇੱਕ ਮਰ ਗਈ ਦੀ ਕੁੱਤੀ ਤੇ ਬਾਕੀ 8 ਐਨ ਸਹੀ ਸਲਾਮਤ ਆ।
ਨੂਰੀ
3-4 ਦਿਨ ਹੋ ਗਏ। ਨੂਰੀ ਪੁੱਤ, ਸਾਨੂੰ ਤਾਂ ਬਾਈ ਕੁਛ ਨਹੀਂ ਕਹਿੰਦੀ, ਇਹ ਨਵੇਂ ਬੰਦੇ ਨੂੰ ਕਰਦੀ ਆ ਇਹ ਪੰਚ ਨੂੰ ਵੀ।
ਹੀਰੇ ਕਰਕੇ ਕਰਦੀ ਹੈ, ਹੀਰੇ ਕਰਕੇ ਕਰਦੀ ਹੈ। ਹੀਰੇ ਲੈ ਕਰੰਟ ਲਾਵਾ, ਲੈ ਟੀਕਾ ਲਾਵਾ, ਲੈ ਟੀਕਾ ਲਾਵਾ, ਲੈ ਟੀਕਾ ਲਾਵਾ,
ਤੇ ਕਬੂਤਰੇ ਬਹੁਤ ਸੋਹਣੇ ਆ ਬਾਈ ਸਾਰੇ। ਤੇ ਇਹਨਾਂ ਦੀ ਬੁਕਿੰਗ ਬਾਈ ਬਹੁਤ ਚੱਲ ਪਈ, ਐਡਵਾਂਸ ਹੀ ਬੁਕਿੰਗ ਚੱਲਦੀ ਆ।
ਲੈ ਟੀਕਾ ਲਾਵਾ, ਲੈ ਟੀਕਾ ਲਾਵਾ।
ਤੇ ਜਿਹੜਾ ਵੀ ਆਉਂਦਾ ਬਾਈ ਮੇਰਾ ਮੇਰਾ ਖਿਲਾ ਦੇ ਇੱਕ ਬੁਰਕੀ ਇਹਨੂੰ, ਖਾਣੇ ਨੂੰ ਕਰਦਾ।
ਕਿਉਂ? ਅੱਛਾ।
ਹਾਂਜੀ ਬਾਈ, ਬਾਕੀ ਆਪਾਂ ਕਦੇ ਬਾਈ ਕਬੂਤਰਾਂ ਦਾ ਵਪਾਰ ਵਪੂਰ ਤਾਂ ਕਰਿਆ ਨਹੀਂ, ਆਪਾਂ ਨੇ ਸਾਰਿਆਂ ਨੂੰ ਇੱਦਾਂ ਹੀ ਦੇਣੇ ਆ, ਕਿਸੇ ਨਾਲ ਕੋਈ ਉਹ ਨਹੀਂ ਕਰਨਾ। ਲਓ ਜੀ, ਉੱਠ ਗਈ ਨੂਰੀ। ਇਹ ਆ ਸਾਰੇ ਕਬੂਤਰੇ। ਹੈ ਨੂਰੀ ਸਿਆਣੀ ਬਥੇਰੀ ਆ ਬਾਈ, ਅਕਲ ਇਹਦੇ ਜਿੰਨੀ ਕਿਸੇ ਕੁੱਤੇ ਨੂੰ ਨਹੀਂ ਹੈਗੀ। ਜਰਮਨ ਸ਼ੈਫਰਡ ਨੂੰ ਜਿੰਨੀ ਅਕਲ ਆ ਨਾ, ਕਿਸੇ ਨੂੰ ਨਹੀਂ ਹੈਗੀ। ਤੇ ਚਲੋ ਬਾਕੀ ਹੁਣ ਆਪਾਂ ਇਹਨੂੰ ਪਾ ਦਈਏ, ਫਿਰ ਮਾੜਾ ਧਿਆਨ ਨਾਲ ਪਾਉਣਾ ਪੈਂਦਾ, ਕਈ ਵਾਰੀ ਇਹਨੂੰ ਪੈ ਜਾਂਦੀ ਆ। ਲੈ ਫੜ ਪੰਚਾ, ਐਂ ਫੜਕਾ ਹੜ ਅੰਦਰੇ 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 ਪੁੱਤ, ਪਿੱਛੇ ਹਟੋ ਪਿੱਛੇ। ਚੱਲ ਖਾ ਲੈ, ਪਾਣੀ ਵੀ ਭਰਿਆ ਵਾ ਡੋਂਗੇ 'ਚ। ਤੇ ਬਾਕੀ ਬਈ ਹੁਣ ਇਹਨੂੰ ਦੁੱਧ ਦੱਧ ਦਾ ਪਿਲਾ ਤਾ ਪਹਿਲਾਂ, ਚੋਂਦੀ ਸਾਰ ਤਾਜ਼ਾ ਦੁੱਧ ਪਿਲਾ ਦਿੰਦੇ ਆ। ਹੈਂ, ਤੇ ਹੁਣ ਹੀਰੇ ਦੀ ਬਾਈ ਚੱਲਦੀ ਮਿਹਨਤ। ਅੱਜ ਖਾਣ ਨਹੀਂ ਲੱਗਿਆ ਵਾ, ਕਿਆ ਚੱਕਰ ਹੋ ਗਿਆ? ਦੇਖੀ, ਹਾਂ ਗੁੱਗੜੂ, ਹਾਂ ਗੁੱਗੜੂ ਆ ਮੇਰੇ ਇਹ ਦੰਦੀਆਂ ਦੀ ਆਦਤ ਆ ਆ ਦੇ ਗੰਦਾ ਗੰਦਾ। ਜਾਣਾ ਫਿਰ ਦੌੜਨ ਨੂੰ ਹੈ? ਦੱਸੀ ਜਾਊਂਗਾ ਜਾਣਾ। ਤੇ ਬਾਕੀ ਚਲੋ ਬਾਈ, ਬਲੌਗ ਤਾਂ ਚਲੋ ਮੇਰੇ ਤੇ ਹੁਣ ਪੈਂਦੇ ਨਹੀਂ ਹੈਗੇ, ਥੋੜ੍ਹੇ ਜਿਹੇ ਦਿਨ ਕੰਮ ਜਿਹੇ ਹੈਗੇ ਆ ਤਾਂ ਕਰਕੇ। ਬਾਕੀ ਆਪਾਂ ਆਹ ਮਹੀਨੇ ਦੇ ਬਾਅਦ ਬਲੌਗ ਪਾਏ ਕਰਾਂਗੇ। 2 ਤਰੀਕ ਨੂੰ ਨਗਰ ਕੀਰਤਨ ਆ, ਤੇ ਤਾਂ ਕਰਕੇ ਥੋੜ੍ਹਾ ਜਿਹਾ ਔਖਾ। ਤੇ ਚਲੋ ਬਾਕੀ ਠੀਕ ਆ ਜੀ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।